ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਵੋਕੈਬਲਰੀ ਦੇ ਕੁਝ ਸ਼ਬਦਾਂ ਨੂੰ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਬਦਲਦੇ ਹਾਂ। ਸਭ ਤੋਂ ਪਹਿਲਾਂ ਬਸ ਜਾਂ ਹੁਣ ਨੂੰ ਜਸਟ ਕਹਿੰਦੇ ਨੇ। ਪ੍ਰਭਾਵ ਇਨਫਲੂਐਂਸ, ਛੱਡਣਾ ਗਿਵ ਅਪ, ਪ੍ਰਾਪਤ ਕਰੋ ਆਬਟੇਨ, ਪ੍ਰਸ਼ੰਸਾ ਕਰੋ ਐਡਮਾਇਰ, ਕਿਸੇ ਤਰ੍ਹਾਂ ਸਮਹਾਉ, ਕਿਸੇ ਵੀ ਤਰ੍ਹਾਂ ਐਨੀਹਾਓ, ਸੰਕੋਚ ਹੈਜ਼ੀਟੇਟ, ਉਮੀਦ ਐਕਸਪੈਕਟ, ਚੱਕਰ ਆਉਣਾ ਡਿਜ਼ੀ, ਸ਼ਾਇਦ ਮੇਬੀ, ਨਿਰਣਾ ਜੱਜਮੈਂਟ, ਚਾਪਲੂਸੀ ਫਲੈਟਰ, ਆਖਰਕਾਰ ਅਲਟੀਮੇਟਲੀ, ਹੰਕਾਰੀ ਐਰੋਗੈਂਟ, ਲਾਜ਼ਮੀ ਜਾਂ ਜ਼ਰੂਰੀ ਕੰਪਲਸਰੀ। ਸੁਚੇਤ ਰਹੋ ਬੀ ਅਲਰਟ, ਸ਼ਾਨਦਾਰ ਐਕਸੀਲੈਂਟ, ਹਾਲਾਂਕਿ ਜਾਂ ਲੇਕਿਨ ਫਿਰ ਵੀ ਹਾਊਐਵਰ, ਜਦੋਂ ਵੀ ਵੈਨਐਵਰ, ਤੁਹਾਡੇ ਪਿੱਛੇ ਬਿਹਾਈਂਡ you, ਇਸ ਵਿੱਚ ਕੀ ਵਾਟ ਇਨ it, ਉਹ ਰਸਤੇ ਵਿੱਚ ਹੈ He is on the way। ਮੇਰੇ ਲਈ ਇੰਤਜ਼ਾਰ ਕਰੋ Wait for me। ਯਾਦ ਰੱਖਣਾ ਕੀਪ ਇਨ ਮਾਈਂਡ, ਸੰਪਰਕ ਵਿੱਚ ਰਹੋ Keep in touch। ਇਸ ਤੇ ਨਜ਼ਰ ਰੱਖੋ Keep an eye on it। ਧੰਨਵਾਦ ਜੀ।